ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਤਕਰੀਬਨ 3 ਮਹੀਨਿਆਂ ਤੋਂ ਯੁੱਧ ਚੱਲ ਰਿਹਾ। ਉਸ ਤੋਂ ਪਹਿਲਾਂ 2022 ਦੇ ਵਿੱਚ ਜਦੋਂ ਇਲੈਕਸ਼ਨ ਲੜਦੇ ਸੀ, ਜਦੋਂ ਪਿੰਡ ਪਿੰਡ ਜਾ ਕੇ ਵੋਟਾਂ ਮੰਗਣ ਵਾਸਤੇ ਜਾਂਦੇ ਸੀ, ਜਿਵੇਂ ਅੱਜ ਅੰਕਲ ਜੀ ਨੇ ਗੱਲ ਦੱਸੀ ਉਸ
ਕਿਉਂਕਿ ਮੈਂ ਇੱਕੋ ਗੱਲ ਤੁਹਾਨੂੰ ਮੁੰਡਿਆਂ ਦਾ ਨਸ਼ਿਆਂ ਵਿਰੁੱਧ ਇਹਦੇ ਵਿੱਚ ਪੂਰਨ ਸਹਿਯੋਗ ਦੇਵਾਂਗੇ ਤੇ ਇਸ ਦੇ ਬਾਅਦ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਆਪਣੇ ਨਗਰ ਦੇ ਵਿੱਚ ਨਾ ਨਸ਼ਾ ਵਿਕਣ ਦੇਵਾਂਗੇ, ਨਾ ਕਿਸੇ ਤਸਕਰ ਨੂੰ ਆਉਣ ਦੇਵਾਂਗੇ ਤੇ ਨਾ ਹੀ ਜਿਹੜੇ ਸਾਡੇ ਨੌਜਵਾਨ ਇਸ ਦੇ ਆਦੀ ਕੋਈ ਹੈ, ਉਸ ਨੂੰ ਨਸ਼ੇ ਦੇ ਨਾਲ ਮਰਨ ਦੇਵਾਂਗੇ। ਸੋ ਯਕੀਨ ਦਿਵਾਉਂਦੇ ਆ ਕਿ ਪੂਰਾ ਪਿੰਡ ਇਸ ਦੇ ਵਿੱਚ ਸਹਿਯੋਗ ਕਰੇਗਾ। ਹੁਣ ਮੈਂ ਬੇਨਤੀ ਕਰਾਂਗਾ ਸਮੂਹ ਨਗਰ ਨਿਵਾਸੀਆਂ ਨੂੰ ਕਿ ਤੁਸੀਂ ਕਸਮ ਖਾਧੀ ਆ, ਗੁਰੂ ਸਾਹਿਬ ਦੇ ਨਾਂ ਤੇ ਕਸਮ ਖਾਧੀ ਆ, ਇਸ ਲਈ ਅੱਜ ਤੋਂ ਬਾਅਦ ਸਾਡਾ ਇੱਕੋ ਹੀ ਟੀਚਾ ਹੋਣਾ ਚਾਹੀਦਾ ਕਿ ਅਸੀਂ ਆਪਣੇ ਜਿਹੜੇ ਬੱਚੇ ਖੜੇ ਨੇ, ਭਵਿੱਖ ਸਾਡਾ ਪਿੰਡ ਦਾ, ਇਹਦੀ ਜ਼ਿੰਦਗੀ ਬਚਾਉਣੀ ਆ। ਸੋ ਸਾਡੇ ਆਂਢ ਗੁਆਂਢ ਦੇ ਵਿੱਚ ਕੋਈ ਵੀ ਨਸ਼ਾ ਵੇਚਦਾ, ਕੋਈ ਵੀ ਕਰਦਾ।
ਪਾਪ ਨਸ਼ਾ ਮੁਕਤੀ ਯਾਤਰਾ ਕੀਤੀ ਗਈ। ਹਰ ਪਿੰਡ 'ਚੋਂ ਭਰਵਾਂ ਹੁੰਗਾਰਾ, ਤੁਸੀਂ ਦੇਖੋ ਕਿੰਨਾ ਭਰਵਾਂ ਇਕੱਠ ਜਿਹੜਾ ਹੋ ਰਿਹਾ। ਲੋਕਾਂ ਨੂੰ ਵੀ ਚਾਅ ਤੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰ ਰਹੇ ਆ, ਆਮ ਆਦਮੀ ਪਾਰਟੀ ਸੁਪਰੀਮੋ ਦਾ ਧੰਨਵਾਦ ਕਰ ਰਹੇ ਆ ਕਿ ਜਿਹੜਾ ਤੁਸੀਂ ਇਹ ਬਹੁਤ ਸ਼ਲਾਘਾਯੋਗ ਕਦਮ ਜਿਹੜਾ ਚੱਕਿਆ। ਸੋ ਬਹੁਤ ਜਲਦੀ ਪੰਜਾਬ ਦਾ, ਜਦੋਂ ਪੰਜਾਬ ਦੀਆਂ ਭੈਣਾਂ ਮਾਤਾਵਾਂ ਨਾਲ ਸਾਥ ਦੇਣ, ਪੰਜਾਬ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ। ਹਲਕਾ ਸਾਹਨੇਵਾਲ ਨੂੰ ਆਸ ਹੈ ਕਿ ਪਹਿਲੇ ਨੰਬਰ ਤੇ।
ਦੇਖਣ ਚ ਆਇਆ ਐਂਟੀ ਪਾਰਟੀ ਦੇ ਲੋਕ ਵੀ ਇਸ ਸਮੇਂ ਸਪੋਰਟ ਕਰ ਰਹੇ ਆ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਆ, ਉਹਦੇ ਵਿੱਚ ਮਦਦ ਕਰ ਰਿਹਾ ਸਰਕਾਰ।
ਦੇਖੋ, ਉਹਨਾਂ ਨੇ ਜੇ ਕੁਝ ਕੀਤਾ ਹੁੰਦਾ ਤੇ ਅੱਜ ਇਹ ਸਾਨੂੰ ਲੋੜ ਨਾ ਪੈਂਦੀ। ਇਹ ਜਿਹੜੇ ਆਪਣੇ ਪਿੰਡਾਂ ਦੇ ਲੋਕ ਸਹੁੰਆਂ ਖਾ ਰਹੇ, ਤੇ ਸਾਰੇ ਇਹ ਕਹਿ ਰਹੇ ਜੇ ਪੁਰਾਣੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤੇ ਅੱਜ ਪੰਜਾਬ ਰੰਗਲਾ ਪੰਜਾਬ।
ਆਓ।
ਸਰਕਾਰ ਨੇ ਇੱਕ ਹੰਭਲਾ ਮਾਰਿਆ, ਸੋ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਸਰਕਾਰ ਦਾ ਸਾਥ ਦੇਣ ਦੇ ਲਈ ਲੋਕ ਪੱਬਾਂ ਭਾਰ ਹੋਏ ਬੈਠੇ ਨੇ, ਕਿਉਂਕਿ ਸਰਕਾਰ ਇਸ ਕੰਮ ਨੂੰ ਜੇ ਲੈ ਕੇ ਚੱਲਦੀ ਆ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋ ਸਕਦਾ, ਕੋਈ ਬੜੀ ਗੱਲ ਨਹੀਂ। ਸਰਕਾਰ ਲੱਗੀ ਵੀ ਹੋਈ ਆ ਤੇ ਲੋਕਾਂ ਦਾ ਪੂਰਾ ਸਹਿਯੋਗ ਆ, ਪੂਰਾ ਉਤਸ਼ਾਹ ਆ ਕਿ ਇਸ ਪੰਜਾਬ ਨੂੰ, ਅਸੀਂ ਆਪਣੀ ਜਵਾਨੀ ਨੂੰ ਨਸ਼ਾ ਮੁਕਤ ਕਰਨਾ ਹੈ।
ਜਿਸ ਤਰ੍ਹਾਂ ਹੁਣ ਮੰਗ ਵੀ ਕੀਤੀ ਹੈ ਪਿੰਡ ਦੀ ਜਿਹੜੀ ਸੜਕ ਨੂੰ ਲੈ ਕੇ, ਤੇ ਉਹਦੇ ਬਾਰੇ।
ਇਹ ਪਿੰਡ ਦੀ ਸਾਡੀ ਸੜਕ ਜਿਹੜੀ ਆ ਉਹ ਬਹੁਤ ਟੁੱਟੀ ਹੋਈ ਸੀ। ਪਿੰਡ ਵਾਲਿਆਂ ਨੇ ਅਸੀਂ ਆਪਣੇ ਕੋਲੋਂ ਪਿੱਛੇ ਗੱਡੇ ਭਰੇ ਨੇ, ਲੱਖ ਰੁਪਇਆ ਲਾ ਕੇ ਸੜਕ ਦੇ ਉੱਤੇ, ਤੇ ਅੱਜ ਮੰਤਰੀ ਸਾਹਿਬ ਨੇ ਆਸ਼ਵਾਸਨ ਵੀ ਦਵਾਇਆ ਕਿ 2 ਮਹੀਨਿਆਂ ਦੇ ਵਿੱਚ ਵਿੱਚ ਇਹ ਸੜਕ ਬਣੇਗੀ। ਸੋ ਉਹਨਾਂ ਦਾ ਕਿਹਾ ਹੋਇਆ ਇੱਕ ਯਕੀਨ ਆ ਸਾਨੂੰ ਕਿ ਉਹ ਜਲਦੀ ਜ਼ਰੂਰ ਕਰਨਗੇ।